ਇਹਨੂੰ ਚੱਕਿਓ ਜੀ, ਚੱਕੋ ਇਹਨੂੰ।
ਬਸ, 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 ਬਸ,
ਘੁੰਮ ਜਾਓ, ਘੁੰਮ ਜਾਓ।
ਅੰਗਰੇਜ਼, ਅੰਗਰੇਜ਼, ਅੰਗਰੇਜ਼।
ਵਾਹ, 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 ਵਾਹ।
ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਿਹਤ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਡਾਕਟਰ ਬਲਬੀਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨੌਕਰੀਆਂ ਕੱਢਦਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਿਹਤ ਮੰਤਰੀ ਦਾ ਕਰੋ ਸਿਆਪਾ। ਹਾਏ ਹਾਏ। ਉਹ ਨੌਕਰੀਆਂ ਕੱਢਦਾ। ਹਾਏ ਹਾਏ। ਉਹ ਭੁੱਖੇ ਮਾਰਦਾ। ਹਾਏ ਹਾਏ। ਉਹ ਦਿੱਲੀਆਂ ਭੱਜ ਗਿਆ। ਹਾਏ ਹਾਏ। ਹਾਏ ਹਾਏ। ਹਾਏ ਹਾਏ। ਹਾਏ ਹਾਏ। ਸਿਹਤ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਦਾ ਕਰੋ ਸਿਆਪਾ। ਹਾਏ ਹਾਏ। ਦੱਬ ਕੇ ਪਿੱਟੋ। ਹਾਏ ਹਾਏ। ਉਹ ਸਿਹਤ ਮੰਤਰੀ। ਹਾਏ ਹਾਏ। ਉਹ ਮੁੱਖ ਮੰਤਰੀ। ਹਾਏ ਹਾਏ। ਉਹ ਵਿੱਤ ਮੰਤਰੀ। ਹਾਏ ਹਾਏ। ਉਹ ਪੱਕੇ ਨਹੀਂ ਕਰਦਾ। ਹਾਏ ਹਾਏ। ਹਾਏ ਹਾਏ। ਹਾਏ ਹਾਏ। ਹਾਏ ਹਾਏ। ਉਹ ਸਾਰੇ ਪਿੱਟੋ। ਹਾਏ ਹਾਏ। ਉਹ ਸਿਹਤ ਮੰਤਰੀ। ਹਾਏ ਹਾਏ। ਉਹ ਨੌਕਰੀਆਂ ਕੱਢਦਾ। ਹਾਏ ਹਾਏ। ਉਹ ਨੌਕਰੀ
ਨਜ਼ਰ ਆ ਰਿਹਾ ਹੈ, ਜਿਹੜੇ ਤੁਹਾਡੇ ਚਹੇਤੇ ਸੀਗੇ, ਇੱਥੇ ਸੀਗੇ, ਜਿਨ੍ਹਾਂ ਨੂੰ ਤੁਹਾਡਾ ਦਰਦ ਹੈ, ਹੱਸ ਕੇ ਬੱਚੇ ਸਾਰੇ। ਇਹ ਦਰਦ ਹੈ। ਮੈਂ ਇਹਨਾਂ ਨੂੰ ਕੁੜੀਆਂ ਨੂੰ ਬੁਲਾ ਕੇ ਵੀ ਕੱਲ੍ਹ ਦਫ਼ਤਰ 'ਚ ਕਿਹਾ ਸੀਗਾ, ਸਾਥੀਆਂ ਨੂੰ ਵੀ, ਵੀ ਇੱਕ ਇਹਦਾ ਬਦਲ ਲੱਭੀਏ। ਔਰ ਇਹ ਤੈਅ ਕਰ ਲਿਆ ਸਾਰੀ ਲੀਡਰਸ਼ਿਪ ਨੇ ਪੰਜਾਬ ਸਿਵਲ ਸਕੱਤਰੇਤ ਦੇ ਬਾਹਰ ਆ ਕੇ ਕਿ ਐ ਬਲਬੀਰ ਸਿੰਘ ਨੂੰ ਸੁੱਕਾ ਨਾ ਛੱਡੀਏ, ਕਿਉਂਕਿ ਪੰਜਾਬ ਦੇ ਵਿੱਚ ਜਿੰਨੇ ਧਰਨੇ ਮੁਜ਼ਾਹਰੇ ਹੋ ਰਹੇ ਨੇ, ਸਭ ਤੋਂ ਵੱਧ ਸੰਗਰੂਰ ਔਰ ਨੰਬਰ 2 ਤੇ ਪਟਿਆਲਾ। ਆ ਪਾਪਾ ਜੀ ਬੈਠੇ ਨੇ ਕੋਹਲੀ ਸਾਹਿਬ, ਉਹਨਾਂ ਨੂੰ ਮੁਜ਼ਾਹਰਾ ਕਰਦੇ ਹੋਣੇ ਕਿ ਕੋਈ ਮਿਨਿਸਟਰ ਜਿਹੜਾ ਹੈ ਇੱਕ ਵੱਡੀ ਆਰਗੇਨਾਈਜੇਸ਼ਨ ਦੀ ਮੀਟਿੰਗ ਦੇ ਵਿੱਚੋਂ ਵਾਕ ਆਊਟ ਕਰ ਜਾਵੇ, ਮੀਟਿੰਗ ਛੱਡ ਕੇ ਚਲਾ ਜਾਵੇ, ਮੀਟਿੰਗ ਨੂੰ ਪੂਰੀ ਤਰ੍ਹਾਂ ਸੁਣੇ ਨਾ, ਲੋਕਾਂ ਦੇ ਇਸ਼ੂ ਜਿਹੜੇ ਲੈ ਕੇ ਗਏ ਆ ਉਹ ਸੁਣੇ ਨਾ, ਤੁਸੀਂ ਜਿਹੜੇ ਕੱਢੇ ਹੋਏ ਹੋ ਇਹਦੀ ਬਾਤ ਤਾਂ ਬਿਲਕੁਲ ਹੀ ਨਹੀਂ ਸੁਣੀ ਉਹਨੇ, ਤੇ ਹੁਣ ਗਾਂਧੀ ਜੀ ਕੀ ਸੁਣਨਗੇ? ਇਹ ਗੱਲ ਨਹੀਂ ਸੁਣੀ ਤੇ ਨਾਲ ਜਾ ਕੇ ਸਾਈਡ ਰੂਮ ਤੇ ਬਹਿ ਗਏ। ਸਾਈਡ ਰੂਮ ਦੇ ਵਿੱਚ ਜਦੋਂ ਬੈਠ ਗਏ ਤਾਂ ਸਾਰੇ ਅਧਿਕਾਰੀ ਹੈਰਾਨ ਸੀਗੇ, ਵੱਡੇ ਵੱਡੇ ਅਧਿਕਾਰੀ, ਆਈਏਐਸ ਅਧਿਕਾਰੀ ਹੈਰਾਨ ਸੀਗੇ ਕਿ ਮੰਤਰੀ ਦਾ ਕਿਸ ਤਰ੍ਹਾਂ ਦਾ ਰਵੱਈਆ ਹੈ। ਮਤਲਬ ਸਾਨੂੰ ਹੱਸ ਹੁੱਸ ਕੇ ਉਹ ਆਪਣੇ ਕਮਰੇ 'ਚ ਬਾਹਰ ਨਿਕਲ ਗਏ। ਸਾਡੇ ਉਡੀਕ ਕੇ ਆ ਗਿਆ ਡਾਇਰੈਕਟਰ ਆਯੁਰਵੇਦ ਦਾ। ਅਸੀਂ ਕਿਹਾ ਵੀ ਡਾਇਰੈਕਟਰ ਸਾਹਿਬ, ਤੁਸੀਂ ਤਾਂ ਇੱਧਰ ਆ ਜਾਓ 2 ਮਿੰਟ। ਉਹਨੂੰ ਅਸੀਂ ਬਿਠਾ ਲਿਆ। ਤੇ ਤੁਸੀਂ ਹੁਣ ਗੱਲ ਨੂੰ ਮੁਕਾ ਦਿਓ। ਮੈਂ ਬੇਨਤੀ ਕਰ ਰਿਹਾ ਸੀਗਾ, ਮੈਂ ਕਿਹਾ ਜੀ ਇਸ ਤਰ੍ਹਾਂ ਹੈ ਕਿ ਸਾਰੇ ਅਧਿਕਾਰੀ ਬੈਠੇ ਨੇ, ਤੁਸੀਂ ਮੰਤਰੀ ਜੀ ਕਿਰਪਾ ਕਰਕੇ ਜੇ ਤੁਹਾਨੂੰ ਜਲਦੀ ਹੈ ਤਾਂ ਇੱਕ ਕਮੇਟੀ ਬਣਾ ਦਿਓ, ਇਹ ਸਾਨੂੰ ਸੁਣ ਲੈਣਗੇ।